ਨਾਮ ਸੱਚਾ ਹੈ, ਸਭ ਕੁਝ ਬਣਾਉਣ ਵਾਲਾ ਹੈ, ਔਰ ਗੁਰੂ ਦੀ ਕਿਰਪਾ ਦੇ ਨਾਲ ਉਹ ਇਹੋ ਜਿਹਾ ਰੱਬ ਹੈ ਜਿਹੜਾ ਇੱਕ ਹੈ, ਜਿਹੜਾ ਸਭ ਕੁਝ ਬਣਾਉਣ ਵਾਲਾ ਹੈ। ਸਤਨਾਮ ਜਿਹਦਾ ਨਾਮ ਸੱਚਾ ਹੈ, ਉਹ ਗੁਰੂ ਦੀ ਕਿਰਪਾ ਨਾਲ ਹੀ ਮਿਲਦਾ। ਸੋ ਅਗਲੇਰੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਰਵਿਦਾਸ ਸਾਹਿਬ ਜੀ ਕੀ ਸਮਝਾਉਣਾ ਚਾਹੁੰਦੇ ਨੇ? ਕਹਿੰਦੇ ਨੇ, ਰਾਮ ਗੁਸਾਈਆਂ ਜੀ ਕੇ ਜੀਵਣਾ। ਹੇ ਰਾਮ, ਹੇ ਧਰਤੀ ਦੇ ਮਾਲਕ, ਹੇ ਰਾਮਾਂ ਦੇ ਰਾਮ, ਹੇ ਮੇਰੇ ਗੁਸਾਈ, ਮੈਂ ਕਿਵੇਂ ਜੀਵਾਂ? ਰਾਮ ਗੁਸਾਈਆਂ ਜੀ ਕੇ ਜੀਵਣਾ, ਮੈਂ ਕਿਵੇਂ ਜਿੰਦ ਜੀਵਾਂ? ਹੇ ਜਿੰਦ ਦੇ ਆਸਰੇ, ਹੇ ਧਰਤੀ ਦੇ ਆਸਰੇ, ਹੇ ਰਾਮਾਂ ਦੇ ਰਾਮ, ਮੇਰੀ ਜਿੰਦ ਦੇ ਆਸਰੇ ਮੇਰੀ ਇੱਕ ਅਰਜ਼ ਆ, ਮੇਰੀ ਇੱਕ ਬੇਨਤੀ ਆ। ਭਾਗਾਂ ਵਾਲਿਓ, ਪਾਵਨ ਗੁਰਬਾਣੀ ਪੜ੍ਹਦੇ ਹਾਂ ਤੇ ਪਾਵਨ ਗੁਰਬਾਣੀ ਦੇ ਵਿੱਚ ਚਾਹੇ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ, ਚਾਹੇ ਇਹਨਾਂ ਸਤਿਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ, ਔਰ ਇਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਜ਼ੀਆਂ ਬੇਨਤੀਆਂ ਕੀਤੀਆਂ ਨੇ। ਜਿਸ ਤਰ੍ਹਾਂ ਭੱਟ ਸਾਹਿਬਾਨਾਂ ਦੀ ਪਾਵਨ ਬਾਣੀ ਪੜ੍ਹਦੇ ਹਾਂ, ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਔਰ ਅਖੀਰਲੀ ਪੰਕਤੀ ਦੇ ਵਿੱਚ ਭੱਟ ਕੀਰਤ ਜੀ ਕਹਿੰਦੇ ਨੇ, ਇੱਕ ਅਰਦਾਸ ਭੱਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਹੇ ਸੱਚੇ ਸਤਿਗੁਰੂ ਜੀ, ਮੈਨੂੰ ਆਪਣੀ ਸ਼ਰਨ ਦੇ ਵਿੱਚ ਨਿਵਾਸ ਬਖਸ਼ੋ। ਨਿਵਾਸ ਕਿਉਂ ਬਖਸ਼ੋ? ਕਿਉਂਕਿ ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਔਗਣਾਂ ਦੇ ਭਰੇ ਹੋਣ ਕਰਕੇ ਹੋਰਾਂ ਕੰਮਾਂ ਦੇ ਵਿੱਚ ਪੈ ਕੇ, ਜਿਨ੍ਹਾਂ ਕੰਮਾਂ ਵਿੱਚ ਕੋਈ ਗੁਣ ਹੀ ਨਹੀਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਖਾ ਰਹੇ ਹਾਂ। ਸੋ ਇਸੇ ਤਰ੍ਹਾਂ ਹੀ ਸਤਿਗੁਰੂ ਅਰਜਨ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ ਤੇ ਉਹਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਅੱਗੇ ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹਮ ਬਾਰਕ ਤੁਮਰੇ ਧਾਰੇ। ਅੱਗੇ ਕਹਿੰਦੇ, ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਈਏ। ਤੇ ਅਗਲੇਰੀ ਪੰਕਤੀ ਦੇ ਵਿੱਚ ਬਾਬੇ ਨੇ ਬਖਸ਼ਿਸ਼ ਕੀਤਾ ਹੈ, ਕਹਿੰਦੇ ਕੋਟ ਅਪਰਾਧ ਹਮਾਰੇ ਖੰਡੋ। ਹੇ ਵਾਹਿਗੁਰੂ ਜੀ, ਅਸੀਂ ਪਾਪ ਕਰਦੇ ਹਾਂ, ਕਰੋੜਾਂ ਪਾਪ ਕਰਦੇ ਹਾਂ, ਤੁਸੀਂ ਉਹਨਾਂ ਨੂੰ ਖੰਡਨ ਕਰ ਸਕਦੇ ਹੋ, ਖੰਡੋ, ਕੋਟ ਅਪਰਾਧ ਹਮਾਰੇ ਖੰਡੋ। ਸੋ ਉਸੇ ਤਰ੍ਹਾਂ ਹੀ ਮੇਰੀ ਜਿੰਦ ਦੇ ਆਸਰੇ ਸੱਚੇ ਸਤਿਗੁਰੂ ਜੀ, ਅਸੀਂ ਨਿਮਾਣੇ ਆ। ਪਾਵਨ ਬਾਣੀ ਦੇ ਵਿੱਚ ਸਤਿਗੁਰੂ ਰਵਿਦਾਸ ਸਾਹਿਬ ਜੀ ਕਹਿੰਦੇ, ਹੇ ਰਾਮ ਗੁਸਾਈਆਂ ਜੀ ਕੇ ਜੀਵਣਾ, ਹੇ ਰਾਮ ਦੇ ਗੁਸਾਈ, ਧਰਤੀ ਦੇ ਆਸਰੇ, ਮੇਰੀ ਜਿੰਦ ਦੇ ਆਸਰੇ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਕਹਿੰਦੇ ਮੈਨੂੰ ਵਿਸਾਰੀਂ ਨਾ, ਮੈਨੂੰ ਆਪਣੇ ਆਪ ਤੋਂ ਦੂਰ ਨਾ ਕਰ ਲੈਣ, ਮੈਂ ਤੇਰਾ ਹੀ ਸੇਵਕ ਹਾਂ, ਮੇਰੇ ਤੇ ਮਿਹਰ ਭਰਿਆ ਹੱਥ ਰੱਖ, ਮੈਨੂੰ ਨਾ ਵਿਸਾਰ, ਮੈਨੂੰ ਛੱਡ ਨਾ। ਹੁਣ ਅੱਜ ਸੋਚ ਕੇ ਦੇਖੋ, ਉਹ ਐਡੀ ਵੱਡੀ ਮਹਾਨ ਸ਼ਖਸੀਅਤ ਹੋ ਕੇ ਸਤਿਗੁਰੂ ਸਾਹਿਬਾਨਾਂ ਨੇ ਇੱਕ ਰੱਬ ਨੂੰ ਬੇਨਤੀ ਕੀਤੀ ਕਿ ਮੈਨੂੰ ਆਪਣੇ ਆਪ ਤੋਂ ਦੂਰ ਨਾ ਕਰ। ਅੱਜ ਦੇ ਸਮੇਂ ਦੇ ਵਿੱਚ ਝਾਤੀ ਮਾਰ ਕੇ ਦੇਖੀਏ, ਸਮਾਜ ਦੇ ਵਿੱਚ ਕਿੰਨੇ ਕੁ ਲੋਕ ਇਹੋ ਜਿਹੇ ਨੇ ਜਿਹੜੇ ਇਹੋ ਜਿਹੀਆਂ ਬੇਨਤੀਆਂ ਕਰਦੇ ਨੇ ਕਿ ਵਾਹਿਗੁਰੂ ਅਸੀਂ ਤੁਹਾਡੇ ਤੋਂ ਦੂਰ ਨਾ ਹੋ ਜਾਈਏ। ਨਹੀਂ ਲੱਭਦੇ। ਅੱਗੇ ਜੀ ਕਹਿੰਦੇ, ਮੇਰੀ ਸੰਗਤਿ ਪੋਚ ਸੋਚ ਦਿਨ ਰਾਤੀ। ਕਹਿੰਦੇ ਹੇ ਵਾਹਿਗੁਰੂ ਜੀ, ਮੈਨੂੰ ਤਾਂ ਇਹੀ ਸੋਚ ਲੱਗੀ ਰਹਿੰਦੀ ਮੇਰਾ ਬਣਨਾ ਕੀ ਆ, ਕਿਉਂਕਿ ਮੇਰੀ ਮਾੜੇ ਬੰਦਿਆਂ ਦੇ ਨਾਲ ਸੰਗਤ ਆ, ਮੇਰਾ ਵਾਹ ਹੀ ਉਹਨਾਂ ਦੇ ਨਾਲ ਆ, ਮੇਰਾ ਬਣਨਾ ਕੀ ਆ, ਮੈਨੂੰ ਤਾਂ ਇਹੀ ਸੋਚ ਲੱਗੀ ਰਹਿੰਦੀ ਆ, ਮੈਂ ਇਹੀ ਸੋਚਦਾ ਰਹਿੰਦਾ। ਮੇਰੀ ਸੰਗਤਿ ਪੋਚ ਸੋਚ ਦਿਨ ਰਾਤੀ, ਦਿਨ ਰਾਤ ਇਹੀ ਸੋਚਦਾ ਰਹਿੰਦਾ ਮੇਰਾ ਬਣੇਗਾ ਕੀ। ਅੱਗੇ ਕਹਿੰਦੇ, ਮੇਰਾ ਕਰਮ ਕੁਟਲਤਾ ਜਨਮ ਕੁਪਾਂਤੀ। ਮੇਰਾ ਕਰਮ ਭੈੜਾ ਬਣ ਗਿਆ, ਮੇਰੇ ਕਰਮ ਹੀ ਇਹੋ ਜਿਹੇ ਆ। ਤੇ ਜਨਮ ਕੁਪਾਂਤੀ ਦਾ ਅਰਥ ਲੋਕਾਂ ਦੀ ਸੋਚ ਮੁਤਾਬਕ ਸਤਿਗੁਰੂ ਰਵਿਦਾਸ ਸਾਹਿਬ ਜੀ ਕਹਿੰਦੇ ਮੇਰਾ ਜਨਮ ਨੀਵੀਂ ਜਾਤ ਵਿੱਚ ਹੋਇਆ, ਉਹ ਕਹਿੰਦੇ ਨੀਵਾਂ ਏ ਤੂੰ, ਮੇਰਾ ਬਣਨਾ ਕੀ ਆ, ਦਿਨ ਰਾਤ ਇਹੀ ਸੋਚਦਾ ਰਹਿੰਦਾ। ਮੇਰਾ ਕਰਮ ਵੀ ਉਹੋ ਜਿਹਾ, ਕਰਮ ਕੀ ਸੀ ਜੁੱਤੀਆਂ ਬਣਾਉਣ ਦਾ, ਪਿਓ ਦਾਦੇ ਤੋਂ ਸ਼ੁਰੂ ਤੋਂ ਲੈ ਕੇ ਜਿਹੜਾ ਖਾਨਦਾਨੀ ਕੰਮ ਸੀ ਮਰੇ ਪਸ਼ੂ ਢੋਣ ਦਾ। ਇਹ ਨਹੀਂ ਪਰ ਕਿਸੇ ਨੇ ਸੋਚਿਆ ਕਿ ਜੇਕਰ ਉਹਨਾਂ ਦੇ ਵੱਡ ਵਡੇਰੇ ਪਸ਼ੂ ਨਾ ਢੋਂਦੇ ਹੁੰਦੇ, ਉਹ ਵੀ ਦੂਜਿਆਂ ਦੀ ਤਰ੍ਹਾਂ ਮੱਥੇ ਵੱਟ ਪਾਉਂਦੇ ਹੁੰਦੇ, ਉਹਨਾਂ ਨੂੰ ਬਦਬੂ ਆਉਂਦੀ ਹੁੰਦੀ, ਤੇ ਭਾਗਾਂ ਵਾਲਿਓ ਘਰਾਂ ਕਿਸੇ ਦੇ ਅੱਗੇ ਵੀ ਸਫਾਈ ਨਹੀਂ ਹੋਣੀ ਸੀ, ਘਰਾਂ ਦੀ ਵੀ ਕਿਸੇ ਦੇ ਅੱਗੇ ਵੀ ਸਫਾਈ ਨਹੀਂ ਸੀ ਹੋਣੀ। ਲੋਕਾਂ ਨੇ ਬਿਮਾਰੀਆਂ ਦੇ ਨਾਲ ਮਰ ਜਾਇਆ ਕਰਨਾ ਸੀ, ਲੋਕਾਂ ਨੇ ਬਿਮਾਰੀਆਂ ਦੇ ਨਾਲ ਮਰ ਜਾਇਆ ਕਰਨਾ ਸੀ। ਇੱਕ ਤਾਂ ਕਿੱਡੀ ਵੱਡੀ ਕੁਰਬਾਨੀ, ਕਿੱਡਾ ਵੱਡਾ ਬਲੀਦਾਨ, ਕਈਆਂ ਘਰਾਂ ਦੇ ਵਿੱਚ ਦਸ ਪਸ਼ੂ ਮਰ ਜਾਣ। ਅੱਜ ਵੀ ਮਾਫ ਕਰਨਾ, ਕਈ ਵਾਰਾਂ ਆ ਪਿਛਲੇ ਵਾਰ ਹੜ੍ਹ ਆਏ ਤੇ ਹੜ੍ਹਾਂ ਦੇ ਵਿੱਚ ਜੇਕਰ ਕਿਸੇ ਕਿਸਾਨ ਦੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਆਇਆ ਸੀ, ਚਾਹੇ ਦਰਿਆ ਦੇ ਵਿੱਚ ਬੈਠੇ ਸੀ, ਉਹ ਵੀਹਾਂ ਵੀਹਾਂ ਖੇਤਾਂ ਦੇ ਮਾਲਕ ਉਹਨਾਂ ਦੀਆਂ ਮੱਝਾਂ ਬਿਲਕੁਲ ਰੁੜ ਗਈਆਂ, ਭਾਵ ਮਰ ਗਈਆਂ। ਹੁਣ ਜੇ ਕਿਤੇ ਉਹ ਪਾਣੀ ਸੁੱਕ ਜਾਂਦਾ ਉਹਨਾਂ ਨੂੰ ਚੁੱਕਣ ਦੀ ਨੌਬਤ ਪੈਣੀ ਸੀ, ਲੇਕਿਨ ਉਹ ਗਾਂਹ ਦੀ ਗਾਂਹ ਹੀ ਰੁੜ ਗਈਆਂ। ਇੱਦਾਂ ਕੰਮ ਕੀਤਾ ਸਤਿਗੁਰੂ ਰਵਿਦਾਸ ਸਾਹਿਬ ਜੀ ਹੋਰਾਂ ਦੇ ਬਜ਼ੁਰਗਾਂ ਨੇ। ਸੋ ਇਸੇ ਕਰਕੇ ਮੇਰਾ ਕਰਮ ਉਹੋ ਜਿਹਾ ਸੀ, ਮਰੇ ਹੋਏ ਪਸ਼ੂ ਚੱਕਣ ਦਾ, ਉਹਨਾਂ ਦੀ ਖੱਲ ਲਾਹੁਣ ਦਾ, ਔਰ ਉਹਨਾਂ ਤੋਂ ਜੁੱਤੀਆਂ ਬਣਾਉਣ ਦਾ, ਉਹਨਾਂ ਤੋਂ ਵਸਤੂਆਂ ਬਣਾਉਣ ਦਾ, ਪਾਣੀ ਵਾਲੀਆਂ ਮਸ਼ਕਾਂ ਬਣਾਉਣ ਦਾ।
ਬੈਲਟਾਂ ਬਣਾਉਣ ਦਾ, ਜੁੱਤੀਆਂ ਬਣਾਉਣ ਦਾ। ਹੁਣ ਮੇਰਾ ਕਰਮ ਨੀਵਾਂ ਸੀ। ਸਤਿਗੁਰੂ ਰਵਿਦਾਸ ਸਾਹਿਬ ਜੀ ਕਹਿੰਦੇ ਮੇਰਾ ਕਰਮ ਉਹੋ ਜਿਹਾ ਸੀ, ਇੱਕ ਇੱਕ ਲੋਕੀ ਕਹਿੰਦੇ ਤੂੰ ਇਹ ਮਾੜੀ ਜਾਤ ਵਿੱਚੋਂ ਆ, ਨੀਵੀਂ ਜਾਤ ਵਿੱਚੋਂ ਆ। ਕਹਿੰਦੇ ਮੇਰਾ ਬੰਨਾ ਕੀ ਆ? ਮੇਰਾ ਕਰਮ ਕੋ ਟਲਤਾ ਜਨਮ ਕੋ ਪਾਂਤੀ, ਰਾਮ ਗੁਸਾਈਆਂ ਜੀ ਕੇ ਜੀਵਣਾ। ਹੇ ਵਾਹਿਗੁਰੂ, ਧਰਤੀ ਦੇ ਆਸਰੇ, ਮੇਰੀ ਜਿੰਦ ਦੇ ਆਸਰੇ, ਪਰ ਇੱਕ ਤੇਰੇ ਅੱਗੇ ਹੁਣ ਅਰਜ਼ੋਈ ਬਿਆ, ਤੇਰੇ ਅੱਗੇ ਮੇਰੀ ਬੇਨਤੀ ਆ, ਤੇਰੇ ਤੋਂ ਬਿਨਾਂ ਤਾਂ ਮੇਰਾ ਹੈ ਕੋਈ ਨਹੀਂ, ਮੈਨੂੰ ਵਿਸਾਰੀ ਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਹਾਉ। ਅੱਗੇ ਕਹਿੰਦੇ ਨੇ ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਕਹਿੰਦੇ ਜਿਹੜੀ ਇਹ ਮੇਰੀ ਤੇ ਬਿਪਤਾ ਆਣ ਪਈ ਹੈ, ਇਹ ਬਿਪਤਾ ਹੀ ਨਾ ਬੜੀ ਵੱਡੀ, ਲੋਕ ਨੀਵਾਂ ਵੀ ਕਹਿੰਦੇ ਉੱਤੋਂ ਕਰਮ ਉਹੋ ਜਿਹਾ, ਮੈਂ ਸੋਚਦਾ ਰਹਿੰਦਾ ਕੀ ਕੋਈ ਸੋਚਦਾ ਰਹਿੰਦਾ, ਇਹ ਬੜੀ ਵੱਡੀ ਬਿਪਤਾ ਮੇਰੇ ਤੇ ਆਣ ਪਈ ਆ ਤੇ ਮੇਰੀ ਅਰਜ਼ੋਈ ਆ, ਇਹ ਬਿਪਤਾ ਵਾਹਿਗੁਰੂ ਜੀ ਤੁਸੀਂ ਦੂਰ ਕਰੋ, ਇਸ ਬਿਪਤਾ ਨੂੰ ਦੂਰ ਕੱਟ ਦਿਓ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਜਨ ਦਾ ਅਰਥ ਸੇਵਕ ਨੂੰ ਮੈਨੂੰ ਭਾਗਾਂ ਵਾਲਾ ਬਣਾ ਦਿਓ, ਮੈਂ ਵੀ ਇਹਨਾਂ ਦੇ ਵਿੱਚ ਗਿਣਿਆ ਜਾਣ ਲੱਗ ਜਾਵਾਂ, ਚੰਗਾ ਬਣ ਜਾਵਾਂ। ਤੇ ਭਾਗਾਂ ਵਾਲੇ ਬਣ ਗਏ ਨੇ ਉਹ ਸੱਚੇ ਸਤਿਗੁਰੂ ਜੀ, ਕੰਮ ਵੀ ਨਹੀਂ ਛੱਡਿਆ, ਉਹ ਜਾਤ ਵੀ ਉਹੀ ਰੱਖੀ, ਔਰ ਉਹਨਾਂ ਨੂੰ ਅੱਜ ਹਰ ਕੋਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਵਾਲਾ, ਆਪਣੇ ਆਪ ਨੂੰ ਸਿੱਖ ਕਹਾਉਣ ਵਾਲਾ ਉਹਨਾਂ ਨੂੰ ਸਿਜਦਾ ਕਰਦਾ ਹੈ। ਇਹ ਹੈ ਉਹਨਾਂ ਦੀਆਂ ਬੇਨਤੀਆਂ ਅਕਾਲ ਪੁਰਖ ਰੱਬ ਅੱਗੇ ਕੀਤੀਆਂ ਹੋਈਆਂ, ਜਿਹੜੀਆਂ ਪ੍ਰਵਾਨ ਹੋਈਆਂ ਨੇ। ਗੁਰੂ ਸਾਹਿਬ ਜੀ ਕਹਿੰਦੇ ਸੱਚੇ ਪਾਤਸ਼ਾਹ ਜੀ ਮੈਨੂੰ ਵੀ ਭਾਗਾਂ ਵਾਲਾ ਬਣਾ ਦਿਓ। ਅੱਗੇ ਕਹਿੰਦੇ ਨੇ ਚਰਨ ਨਾ ਛਾਡੋ ਸਰੀਰ ਕਲ ਜਾਈ, ਤੇ ਮੈਂ ਇਹੋ ਜਿਹਾ ਹੋ ਜਾਵਾਂ, ਮੈਂ ਤੁਹਾਡੇ ਚਰਨ ਨਾ ਛੱਡਾਂ, ਮੈਂ ਤੁਹਾਡਾ ਆਸਰਾ ਨਾ ਛੱਡਾਂ, ਤੇ ਮੇਰੇ ਵਿੱਚੋਂ ਜਿਹੜੀ ਪਾਇਆ, ਜਿਹੜੀ ਮੇਰੀ ਜਿੰਦ ਆ, ਉਹ ਜਿੰਦ ਜਾਵੇ ਤੇ ਜਾਵੇ। ਚਰਨ ਨਾ ਛਾਡੋ ਸਰੀਰ ਕਲ ਜਾਈ, ਮੈਂ ਮਰ ਤਾਂ ਜਾਵਾਂ, ਮੇਰੀ ਸੱਤਿਆ ਮੁੱਕ ਜਾਵੇ, ਮੈਂ ਖਤਮ ਹੋ ਜਾਵਾਂ, ਲੇਕਿਨ ਮੇਰੀ ਪ੍ਰੀਤ ਨਾ। ਅੱਗੇ ਨੇ ਕਹਿ ਰਵਿਦਾਸ ਪਰੋ ਤੇਰੀ ਸਾਂਭਾ, ਹੇ ਰਵਤੀਆ ਮੇਰੀ ਵੀ ਬਾਂਹ ਫੜੋ, ਬੇਗ ਮਿਲੋ ਜਨ ਕਰ ਨਾ ਬਲਾਂਬਾ। ਬੇਗ ਦਾ ਅਰਥ ਢਿੱਲ ਨਾ ਕਰੋ। ਹੇ ਸਤਿਗੁਰੂ ਰਵਿਦਾਸ ਸਾਹਿਬ ਅਕਾਲ ਪੁਰਖ ਅੱਗੇ ਬੇਨਤੀ ਕਰਦੇ ਨੇ, ਬੇਗ ਮਿਲੋ ਜਨ ਕਰ ਨਾ ਬਲਾਂਬਾ, ਮੇਰੀ ਵੀ ਬਾਂਹ ਫੜ ਲਓ, ਮੈਨੂੰ ਵੀ ਆਪਣੀ ਸ਼ਰਨ ਦੇ ਵਿੱਚ ਨਿਵਾਸ ਬਖਸ਼ ਦਿਓ, ਤੇ ਇਹ ਕੰਮ ਕਰਨ ਲੱਗਾ ਸੱਚੇ ਸਤਿਗੁਰੂ ਜੀ ਢਿੱਲ ਨਾ ਕਰੋ। ਕੋਟ ਅਪਰਾਧ ਹਮਾਰੇ ਖੰਡੋ। ਸਤਿਗੁਰੂ ਕਬੀਰ ਸਾਹਿਬ ਜੀ ਦਾ ਬੜਾ ਪਿਆਰਾ ਬਚਨ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ ਰਾਖ ਲਿਓ ਹਮ ਤੇ ਬਿਗਰੀ, ਸੀਲ ਧਰਮ ਜਾਂ ਭਗਤ ਨਾ ਕੀਨੀ, ਹਉ ਅਭਿਮਾਨ ਟੇਢ ਪਗਰੀ। ਹੇ ਵਾਹਿਗੁਰੂ ਮੇਰੀ ਇੱਜ਼ਤ ਰੱਖ ਲਓ, ਮੇਰੀ ਪੱਤ ਰੱਖ ਲਓ। ਰੱਖ ਕਿਉਂ ਲਓ? ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਸੁਭਾਅ ਨਹੀਂ ਬਣਾ ਪਾਇਆ। ਸੀਲ ਧਰਮ ਜਪ ਭਗਤ ਨਾ ਕੀਨੀ। ਹੁਣ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ। ਸੀਲ ਦਾ ਅਰਥ ਚੰਗਾ ਸੁਭਾਅ, ਹੁਣ ਸੋਚ ਕੇ ਦੇਖੋ ਹੁਣ ਆਪਣੇ ਆਪਣੇ ਦੇ ਅੰਦਰ ਕਿੰਨੇ ਕੁ ਲੋਕਾਂ ਦਾ ਅੱਜ ਚੰਗਾ ਸੁਭਾਅ ਹੈ। ਕਬੀਰ ਸਾਹਿਬ ਜੀ ਕਹਿੰਦੇ ਮੇਰਾ ਵੀ ਚੰਗਾ ਸੁਭਾਅ ਨਹੀਂ ਸੀ। ਸੀਲ, ਧਰਮ, ਧਰਮ ਦਾ ਕਰਮ ਕਰਨੇ, ਚੰਗੇ ਕੰਮ ਕਰਨੇ, ਕਿਸੇ ਵਾਸਤੇ ਕੰਮ ਕਰਨਾ, ਉਹਨੂੰ ਧਰਮ ਦੇ ਕਰਮ ਕਹਿੰਦੇ ਆ। ਗੁਰੂ ਸਾਹਿਬ ਜੀ ਕਹਿੰਦੇ ਮੈਂ ਨਹੀਂ ਕੀਤੇ। ਸੀਲ, ਧਰਮ, ਜਪ, ਭਗਤ ਨਾ ਕੀਨੀ, ਨਹੀਂ ਕੀਤੀ, ਕਰਦਾ ਕੀ ਰਿਹਾ? ਹਉ ਅਭਿਮਾਨ ਟੇਢ ਪਗਰੀ। ਇਹੋ ਜਿਹੀਆਂ ਬੇਨਤੀਆਂ ਕੀਤੀਆਂ ਅਕਾਲ ਪੁਰਖ ਵਾਹਿਗੁਰੂ ਅੱਗੇ ਇਹਨਾਂ ਮਹਾਂਪੁਰਸ਼ਾਂ ਨੇ, ਕਾ ਸਾਨੂੰ ਵੀ ਕਰਨੀਆਂ ਆ ਜਾਣ, ਸਾਡੇ ਵੀ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਣ, ਸਾਡਾ ਵੀ ਜੀਵਨ ਬਣ ਜਾਵੇ, ਸਾਡਾ ਵੀ ਜੀਵਨ ਸਫਲ ਹੋ ਜਾਵੇ। ਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਸਾਨੂੰ ਸਮਝਾਉਣਾ ਤੇ ਕਹਿਣਾ ਕੀ ਚਾਹੁੰਦੀ ਹੈ। ਸੋ ਇਸ ਤਰ੍ਹਾਂ ਬੇਨਤੀ ਪ੍ਰਵਾਨ, ਭੁੱਲ ਚੁੱਕ ਦੀ ਖਿਮਾ, ਵਿਚਾਰਾਂ ਕਰਦਿਆਂ ਭੁੱਲਾਂ ਹੋ ਜਾਂਦੀਆਂ ਨੇ, ਖਿਮਾ ਕਰਨੀ। ਕੋਈ ਲਫ਼ਜ਼ ਚੰਗਾ ਲੱਗਾ ਹੋਵੇ ਗੁਰੂ ਦਾ ਸਮਝ ਕੇ ਹਿਰਦੇ ਚ ਵਸਾਣਾ, ਗਲਤੀਆਂ ਦਾ ਦੀ ਝੋਲੀ ਚ ਪਾਣੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।